ਤੁਸੀਂ ਮਰੀਜ਼ਾਂ ਦਾ ਹਾਲ ਦੇਖੋ, ਕੀਮੋ ਲੱਗੀ ਆ ਮਰੀਜ਼ਾਂ ਦੇ, ਬੁਰਾ ਹਾਲ ਹੈ, ਬਿਲਕੀ ਜਾਂਦੇ ਆ।
ਸਰ, ਆਫਿਸ
ਇੱਕ ਵੀ ਏਸੀ ਚੱਲਦਾ ਦਿਖਾ ਦੋ, ਤੁਹਾਡੇ ਦਸ ਏਸੀ ਲੱਗੇ ਹੋਏ ਕਿ ਜਿਹੜੀਆਂ ਐਕਸਪਾਇਰ ਡੇਟ ਦੀਆਂ ਦਵਾਈਆਂ ਚਾੜੀ ਜਾਂਦੇ ਹੋ। ਇਹ ਇਹ- ਇਹਦੇ ਜਿਹੜੇ ਪਿਛਲੇ ਚਲੋ ਨਹੀਂ, ਅਸੀਂ ਸਟੇਟਮੈਂਟ, ਅਸੀਂ ਕੋਈ ਹਵਾ ਅਸੀਂ ਕੋਈ ਹਵਾ ਸਟੇਟਮੈਂਟ ਨਹੀਂ ਦੇ ਰਹੇ।
ਇਸ ਤਰ੍ਹਾਂ ਦੀਆਂ ਸਟੇਟਮੈਂਟ ਜੇ ਤੁਸੀਂ ਦਿਓਗੇ ਤਾਂ ਦੇਖੋ ਆ ਕੀ ਕਹਿ ਰਹੇ ਹੋ ਤੁਸੀਂ?
ਨਹੀਂ ਨਹੀਂ, ਕੋਈ ਇਹੋ ਜਿਹਾ ਗਲਤ
ਨਹੀਂ, ਅਸੀਂ ਕੋਈ ਇੱਧਰ ਦੀ ਉੱਧਰ ਖਰਚਾ ਕਰ ਰਹੇ ਹਾਂ ਤੇ ਜੇ ਮੈਂ ਕਹਿੰਦਾ ਪੰਜ ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਯਾਰ।
ਐਸਾ ਨਹੀਂ ਹੈ।
ਜਾਂ ਤੋਂ ਏਸੀ ਦੇਖ ਆ, ਸੜੇ ਹੀ ਪਏ ਸੀ ਤਾਂ
ਚੱਲਦੇ ਨਹੀਂ ਆਵੇ ਇਧਰ।
ਇੰਨੀ ਗਰਮੀ ਆ, ਉਹ ਕੈਂਸਰ ਦਾ ਮਰੀਜ਼ ਆ ਤੇ ਉੱਤੋਂ ਏਸੀ ਦਾ ਬਾਹਲਾ ਹਾਲ ਆ।
ਬੜੀਏ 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 ਲਾਈਵ ਕਰਦੇ
ਭਗਵੰਤ ਮਾਨ ਕਹਿੰਦਾ ਅਸੀਂ
ਆ। ਵੇਖ ਲਓ ਵਿਚਾਰ ਦਾ ਵਾਲ ਵੇਖ ਕੀ ਹਾਲ ਆ, ਕੀ ਮੋੜ ਲੱਗੀ ਜਾਂਦਾ ਕਰਨੀ ਹੈ ਠੀਕ ਉੱਪਰ।
ਆ ਦੇਖ ਲਓ, ਕੈਂਸਰ ਦੇ ਵਿਚਾਰੇ ਮਰੀਜ਼ ਆ ਤੇ ਪੱਖੀਆਂ ਝੱਲੀ ਜਾਂਦੇ ਆ। ਹਾਲਾਤ ਦੇਖ ਲਓ। ਆ ਬੇਬੇ, ਚੱਲਦੇ ਆ ਏਸੀ?
ਨਹੀਂ ਬੋਲੋ ਮੜਾ, ਨਹੀਂ ਚੱਲਦਾ ਇਹ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਲੱਖਾ ਸਿੰਘ ਸਿਧਾਣਾ।
ਹਾਂ, ਤੇ ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਸਾਰੇ ਖਰਾਬ ਆ ਜੀ।
ਹੈਂ, ਸਾਰੇ ਬੰਦ ਆ, ਮੈਂ ਦੇਖਿਆ ਸਾਰੇ ਹੀ ਬੰਦ ਨੇ, ਕੋਈ ਏਸੀ ਨਹੀਂ ਚੱਲਦਾ ਇੱਥੇ।
ਕਿ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ। ਔਰ ਮੈਨੂੰ ਯਾਦ ਆ, ਅਸੀਂ ਵੀ ਕਿਹਾ ਸੀ ਆ ਕਿ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਵੀ ਇੱਥੋਂ ਦੇ ਪ੍ਰਬੰਧਨ 'ਚ? ਆ ਕੀ ਹੋ ਰਿਹਾ ਸਾਰਾ ਕੁਝ? ਕੁਝ ਵੀ ਨਹੀਂ।
ਆ ਦੇਖੋ ਵਿਚਾਰੇ ਆ ਸਾਰੇ ਕੀਮੋ ਵਾਲੇ ਮਰੀਜ਼
ਮਹੱਲਾ ਕਲੀਨਿਕ, ਮਹੱਲਾ ਮਹੱਲਾ ਕਲੀਨਿਕ ਖੋਲਣ ਦਾ ਕੀ ਫਾਇਦਾ? ਨਾਲੇ ਮਹੱਲਾ ਕਲੀਨਿਕ ਜਿਹੜਾ ਦੌਰਾ ਕਹਿ ਰਹੇ ਮਹੀਨਾ ਮਹੱਲਾ ਕਲੀਨਿਕ, ਇੱਥੇ ਤਾਂ ਡਾਕਟਰ ਪੂਰੇ ਨਹੀਂ, ਕੋਈ ਸੁਵਿਧਾ ਨਹੀਂ ਦੇ ਰਹੇ ਲੋਕਾਂ ਨੂੰ।
ਆ। ਮਹੱਲਾ ਕਲੀਨਿਕ ਖੋਲਤੇ ਜੀ, ਆਏ ਸਿਹਤ ਸਹੂਲਤਾਂ ਆਏ ਕਰਦੇ ਆ, ਉਹ ਕਰ ਡਾਕਟਰ ਸਾਹਿਬ
ਅਸੀਂ ਐਂ ਕਰ
ਆ ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ, ਇਹਨਾਂ ਨੂੰ ਕਰ ਲਓ ਕੁਛ।
ਤੁਸੀਂ ਦੱਸੋ
ਤਿੰਨ ਵਾਰ ਬਲੱਡ ਵੱਧਦਾ ਜਾਂਦਾ।
ਮਰੀਜ਼ਾਂ ਦਾ।
ਤੇਰਾ ਵੱਧਦਾ ਦਾ ਖੁਦ।
ਅੱਛਾ,
ਫਿਰ ਬੋਤਲ ਬੰਦ ਕਰੀ ਦੀ ਏ, ਬਲੱਡ ਦਾ ਟੀਕਾ ਲਾ ਕੇ ਫਿਰ ਉਹ ਅੱਧਾ,
ਕੀਮੋ ਤਾਂ ਵੈਸੇ ਹੀ ਇੰਨੀ ਅ, ਗਰਮ ਆ ਹਨਾ ਲਾਉਂਦੇ ਆ, ਤੇ ਉੱਤੇ ਕੋਈ ਪੱਖੇ ਵੀ ਤੁਸੀਂ ਦੇਖੋ ਚਾਰ ਸੌ ਬੰਦ ਕਰੀ ਬਣੇ, ਏਸੀ ਸਾਰੇ
ਫਿਰ ਉਹ ਤੋਂ ਗਰਮੀ ਹੈ।
ਗੁੰਮਸ ਕਿੰਨੀ ਆ।
ਬੰਦ ਆ।
ਹੁਣ ਕੀ ਕਰੀਏ, ਲਿਆ ਕੇ ਫਿਰ ਟਾਈਮ ਪਾਸ ਕਰਨਾ ਸੀ ਕਿੱਥੇ।
ਗਰੀਬ ਬੰਦੇ ਜੀ ਫਸੇ ਆ, ਇਲਾਜ ਮਹਿੰਗੇ, ਇਲਾਜ ਕਰਾ ਨਹੀਂ ਸਕਦੇ ਹੋਰ ਕੋਈ।
ਸਾਰੇ ਇਕੱਠੇ ਖੜਾ ਹੋ ਜਾਂਦੇ।
ਨਾ ਨਾ।
ਖਿੱਚਲਾ ਕਰੋਗੇ ਮਾੜੀ ਜਿਹੀ ਖਿੱਚ ਇੱਧਰ ਨਹੀਂ।
ਸਰ, ਮੇਰੇ ਆਫਿਸ ਵਿੱਚ ਆ ਜਾਓ। ਸਰ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਾਂ ਆਫਿਸ ਵਿੱਚ ਬੈਠ ਕੇ ਗੱਲ ਕਰਦੇ ਹਾਂ, ਤੁਹਾਡੀ ਇੱਕ ਇੱਕ ਗੱਲ ਦਾ ਤੁਹਾਨੂੰ ਜਵਾਬ ਮਿਲੇਗਾ।
ਹਾਂਜੀ, ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ।
Will sit in the office. ਸਰ, ਮੈਂ ਕੱਲ ਰਾਊਂਡ ਕਰਕੇ ਜਾਊਂਗੀ।
ਚਲੋ ਆਏ ਬੈਠ ਜਾਂਦੇ ਹਾਂ, ਚਲੋ ਚਲੋ ਲੈ ਲਈ ਮਾੜਾ ਜਿਹਾ ਮੈਡੀਕਲ ਕਾਲਜ।
ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, ਪੰਜ ਪੰਜ ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ, ਕੋਈ ਇੱਕ ਰੈਲੀ ਦੇ ਪੰਜ ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਆਹ ਜਿਹੜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ।
ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇੰਨਾ ਦੀ ਸੁਣਾ ਕੇ ਫਰਿਆਦ ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ ਇਕੱਲੇ, ਪੱਖੇ ਵੀ ਤੱਤੀ ਹਵਾ ਮਾਰਦੇ ਆ, ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾ ਵਾਲੇ ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਰਾਹ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ ਪੰਜਾਬ ਨੂੰ।